ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਵਿਰਸਾ ਪੰਜਾਬ ਦਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਵਿਰਸਾ ਪੰਜਾਬ ਦਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਤੇ ਧੰਦੇ ਸਿਰਲੇਖ ਅਧੀਨ ਓਟੇ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਤੇ ਧੰਦੇ ਸਿਰਲੇਖ ਅਧੀਨ ਓਟੇ ਬਾਰੇ ਗੱਲ ਕਰਾਂਗੇ।
ਵਿਹੜੇ ਵਿੱਚ ਜੋ ਚੁੱਲ੍ਹਾ ਜਾਂ ਚੁਰ ਬਣਾਈ ਜਾਂਦੀ ਸੀ ਜਾਂ ਹੈ, ਭਾਵ ਅੱਜ ਵੀ ਬਣਾਈ ਜਾਂਦੀ ਹੈ, ਉਸ ਚੁੱਲ੍ਹੇ ਜਾਂ ਚੁਰ ਦੇ ਦੋ ਜਾਂ ਤਿੰਨ ਪਾਸੇ ਜੋ ਛੋਟੀ ਜਿਹੀ ਤੂੜੀ ਮਿੱਟੀ ਨਾਲ ਕੱਚੀ ਕੰਧ ਦੀ ਉਸਾਰੀ ਕੀਤੀ ਜਾਂਦੀ ਸੀ ਜਾਂ ਹੈ, ਭਾਵ ਅੱਜ ਵੀ ਕੀਤੀ ਜਾਂਦੀ ਹੈ, ਉਸ ਨੂੰ ਓਟਾ ਕਹਿੰਦੇ ਹਨ।
ਵਿਹੜੇ ਵਿੱਚ ਜੋ ਚੁੱਲ੍ਹਾ ਜਾਂ ਚੁਰ ਬਣਾਈ ਜਾਂਦੀ ਸੀ ਜਾਂ ਹੈ, ਭਾਵ ਅੱਜ ਵੀ ਬਣਾਈ ਜਾਂਦੀ ਹੈ, ਉਸ ਚੁੱਲ੍ਹੇ ਜਾਂ ਚੁਰ ਦੇ ਦੋ ਜਾਂ ਤਿੰਨ ਪਾਸੇ ਜੋ ਛੋਟੀ ਜਿਹੀ ਤੂੜੀ ਮਿੱਟੀ ਨਾਲ ਕੱਚੀ ਕੰਧ ਦੀ ਉਸਾਰੀ ਕੀਤੀ ਜਾਂਦੀ ਸੀ ਜਾਂ ਹੈ, ਭਾਵ ਅੱਜ ਵੀ ਕੀਤੀ ਜਾਂਦੀ ਹੈ, ਉਸ ਨੂੰ ਓਟਾ ਕਹਿੰਦੇ ਹਨ।
ਕਈਆਂ ਇਲਾਕਿਆਂ ਵਿੱਚ ਓਟੇ ਨੂੰ ਕੰਧੋਲੀ ਕਹਿੰਦੇ ਸਨ।
ਕਈਆਂ ਇਲਾਕਿਆਂ ਵਿੱਚ ਓਟੇ ਨੂੰ ਕੰਧੋਲੀ ਕਹਿੰਦੇ ਸਨ।
ਪਹਿਲੇ ਸਮਿਆਂ ਵਿੱਚ ਘਰ ਵੀ ਕੱਚੇ ਹੁੰਦੇ ਸਨ।
ਪਹਿਲੇ ਸਮਿਆਂ ਵਿੱਚ ਘਰ ਵੀ ਕੱਚੇ ਹੁੰਦੇ ਸਨ।
ਓਟੇ ਦਾ ਸ਼ਬਦੀ ਅਰਥ ਹੈ ਓਹਲਾ, ਪਰਦਾ।
ਓਟੇ ਦਾ ਸ਼ਬਦੀ ਅਰਥ ਹੈ ਓਹਲਾ, ਪਰਦਾ।
ਓਟੇ ਦੇ ਪਰਦੇ ਵਿੱਚ ਬੈਠ ਕੇ ਕੁੜੀਆਂ, ਵਹੁਟੀਆਂ, ਬੁੜ੍ਹੀਆਂ ਰੋਟੀ ਟੁੱਕ ਦਾ ਕੰਮ ਕਰਦੀਆਂ ਸਨ।
ਓਟੇ ਦੇ ਪਰਦੇ ਵਿੱਚ ਬੈਠ ਕੇ ਕੁੜੀਆਂ, ਵਹੁਟੀਆਂ, ਬੁੜ੍ਹੀਆਂ ਰੋਟੀ ਟੁੱਕ ਦਾ ਕੰਮ ਕਰਦੀਆਂ ਸਨ।
ਓਟੇ ਦੀ ਕੰਧ ਛੋਟੀ ਹੁੰਦੀ ਸੀ, ਵਿੱਚ ਮੋਰੀਆਂ ਰੱਖੀਆਂ ਹੁੰਦੀਆਂ ਸਨ।
ਓਟੇ ਦੀ ਕੰਧ ਛੋਟੀ ਹੁੰਦੀ ਸੀ, ਵਿੱਚ ਮੋਰੀਆਂ ਰੱਖੀਆਂ ਹੁੰਦੀਆਂ ਸਨ।
ਇਸ ਲਈ ਓਟੇ ਵਿੱਚ ਕੰਮ ਕਰਦੀਆਂ ਜਨਾਨੀਆਂ ਘਰ ਦੀ ਰਾਖੀ ਵੀ ਕਰਦੀਆਂ ਰਹਿੰਦੀਆਂ ਸਨ।
ਇਸ ਲਈ ਓਟੇ ਵਿੱਚ ਕੰਮ ਕਰਦੀਆਂ ਜਨਾਨੀਆਂ ਘਰ ਦੀ ਰਾਖੀ ਵੀ ਕਰਦੀਆਂ ਰਹਿੰਦੀਆਂ ਸਨ।
ਓਟਾ ਆਮ ਤੌਰ 'ਤੇ ਘਰ ਦੀਆਂ ਜਨਾਨੀਆਂ ਆਪ ਹੀ ਬਣਾ ਲੈਂਦੀਆਂ ਸਨ।
ਓਟਾ ਆਮ ਤੌਰ 'ਤੇ ਘਰ ਦੀਆਂ ਜਨਾਨੀਆਂ ਆਪ ਹੀ ਬਣਾ ਲੈਂਦੀਆਂ ਸਨ।
ਓਟਾ ਕਾਲੀ ਚਿਉਂਕਣੀ ਤੂੜੀ ਮਿੱਟੀ ਦੀ ਬਣੀ ਘਾਣੀ ਨਾਲ ਬਣਾਇਆ ਜਾਂਦਾ ਸੀ।
ਓਟਾ ਕਾਲੀ ਚਿਉਂਕਣੀ ਤੂੜੀ ਮਿੱਟੀ ਦੀ ਬਣੀ ਘਾਣੀ ਨਾਲ ਬਣਾਇਆ ਜਾਂਦਾ ਸੀ।
ਓਟੇ ਦੀਆਂ ਕੰਧਾਂ ਆਮ ਤੌਰ 'ਤੇ ਤਿੰਨ ਕੁ ਇੰਚ ਤੱਕ ਮੋਟੀਆਂ ਬਣਾਈਆਂ ਜਾਂਦੀਆਂ ਸਨ।
ਓਟੇ ਦੀਆਂ ਕੰਧਾਂ ਆਮ ਤੌਰ 'ਤੇ ਤਿੰਨ ਕੁ ਇੰਚ ਤੱਕ ਮੋਟੀਆਂ ਬਣਾਈਆਂ ਜਾਂਦੀਆਂ ਸਨ।
ਓਟੇ ਦੇ ਹੇਠਲੇ ਡੇਢ ਕੁ ਫੁੱਟ ਹਿੱਸੇ ਦੀ ਉਸਾਰੀ ਠੋਸ ਕੀਤੀ ਜਾਂਦੀ ਸੀ, ਕਿਉਂ ਜੋ ਉਸ ਦੇ ਨਾਲ ਚੁੱਲ੍ਹਾ ਅਤੇ ਚੁਰ ਬਣਾਉਣੇ ਹੁੰਦੇ ਸਨ।
ਓਟੇ ਦੇ ਹੇਠਲੇ ਡੇਢ ਕੁ ਫੁੱਟ ਹਿੱਸੇ ਦੀ ਉਸਾਰੀ ਠੋਸ ਕੀਤੀ ਜਾਂਦੀ ਸੀ, ਕਿਉਂ ਜੋ ਉਸ ਦੇ ਨਾਲ ਚੁੱਲ੍ਹਾ ਅਤੇ ਚੁਰ ਬਣਾਉਣੇ ਹੁੰਦੇ ਸਨ।
ਕੰਧਾਂ ਦੀ ਉਸਾਰੀ ਓਨੀ ਕੁ ਕੀਤੀ ਜਾਂਦੀ ਸੀ ਜਿੰਨੀ ਖੜ੍ਹੀ ਰਹਿ ਸਕੇ।
ਕੰਧਾਂ ਦੀ ਉਸਾਰੀ ਓਨੀ ਕੁ ਕੀਤੀ ਜਾਂਦੀ ਸੀ ਜਿੰਨੀ ਖੜ੍ਹੀ ਰਹਿ ਸਕੇ।
ਜਦ ਉਹ ਉਸਾਰੀ ਸੁੱਕ ਜਾਂਦੀ ਸੀ ਤਾਂ ਉਸ ਉੱਪਰ ਅਗਲੀ ਉਸਾਰੀ ਕੀਤੀ ਜਾਂਦੀ ਸੀ।
ਜਦ ਉਹ ਉਸਾਰੀ ਸੁੱਕ ਜਾਂਦੀ ਸੀ ਤਾਂ ਉਸ ਉੱਪਰ ਅਗਲੀ ਉਸਾਰੀ ਕੀਤੀ ਜਾਂਦੀ ਸੀ।
ਇਸ ਉਸਾਰੀ ਵਿੱਚ ਭਾਂਤ-ਭਾਂਤ ਕਿਸਮ ਦੀਆਂ ਮੋਰੀਆਂ ਹਵਾ ਆਉਣ ਲਈ ਰੱਖੀਆਂ ਜਾਂਦੀਆਂ ਸਨ।
ਇਸ ਉਸਾਰੀ ਵਿੱਚ ਭਾਂਤ-ਭਾਂਤ ਕਿਸਮ ਦੀਆਂ ਮੋਰੀਆਂ ਹਵਾ ਆਉਣ ਲਈ ਰੱਖੀਆਂ ਜਾਂਦੀਆਂ ਸਨ।
ਇਸ ਤਰ੍ਹਾਂ ਕਰਕੇ ਓਟਿਆਂ ਦੀ ਤਿੰਨ ਜਾਂ ਚਾਰ ਕੁ ਫੁੱਟ ਉੱਚੀ ਉਸਾਰੀ ਕਰ ਲਈ ਜਾਂਦੀ ਸੀ।
ਇਸ ਤਰ੍ਹਾਂ ਕਰਕੇ ਓਟਿਆਂ ਦੀ ਤਿੰਨ ਜਾਂ ਚਾਰ ਕੁ ਫੁੱਟ ਉੱਚੀ ਉਸਾਰੀ ਕਰ ਲਈ ਜਾਂਦੀ ਸੀ।
ਤੂੜੀ ਮਿੱਟੀ ਦੀ ਉਸਾਰੀ ਤੋਂ ਪਿੱਛੋਂ ਫਿਰ ਕੰਧਾਂ ਉੱਪਰ ਬਗੈਰ ਤੂੜੀ ਵਾਲੀ ਮਿੱਟੀ ਫੇਰੀ ਜਾਂਦੀ ਸੀ।
ਤੂੜੀ ਮਿੱਟੀ ਦੀ ਉਸਾਰੀ ਤੋਂ ਪਿੱਛੋਂ ਫਿਰ ਕੰਧਾਂ ਉੱਪਰ ਬਗੈਰ ਤੂੜੀ ਵਾਲੀ ਮਿੱਟੀ ਫੇਰੀ ਜਾਂਦੀ ਸੀ।
ਉਸ ਤੋਂ ਪਿੱਛੋਂ ਓਟੇ ਉੱਪਰ ਪਾਂਡੂ ਮਿੱਟੀ ਦਾ ਪਰੋਲਾ ਫੇਰ ਕੇ ਚਮਕਾ ਦਿੱਤਾ ਜਾਂਦਾ ਸੀ।
ਉਸ ਤੋਂ ਪਿੱਛੋਂ ਓਟੇ ਉੱਪਰ ਪਾਂਡੂ ਮਿੱਟੀ ਦਾ ਪਰੋਲਾ ਫੇਰ ਕੇ ਚਮਕਾ ਦਿੱਤਾ ਜਾਂਦਾ ਸੀ।
ਪਰੋਲੇ ਤੋਂ ਬਾਅਦ ਓਟੇ ਉੱਪਰ ਕਈ ਸ਼ੌਕੀਨ ਜਨਾਨੀਆਂ ਵੇਲ ਬੂਟੇ, ਚਿੜੀਆਂ, ਜਨੌਰ ਅਤੇ ਹੋਰ ਮੂਰਤਾਂ ਬਣਾ ਦਿੰਦੀਆਂ ਸਨ।
ਪਰੋਲੇ ਤੋਂ ਬਾਅਦ ਓਟੇ ਉੱਪਰ ਕਈ ਸ਼ੌਕੀਨ ਜਨਾਨੀਆਂ ਵੇਲ ਬੂਟੇ, ਚਿੜੀਆਂ, ਜਨੌਰ ਅਤੇ ਹੋਰ ਮੂਰਤਾਂ ਬਣਾ ਦਿੰਦੀਆਂ ਸਨ।
ਹੁਣ ਬਹੁਤੇ ਘਰ ਪੱਕੇ ਹਨ, ਜਿਨ੍ਹਾਂ ਵਿੱਚ ਰਸੋਈਆਂ ਵੀ ਪੱਕੀਆਂ ਬਣੀਆਂ ਹੋਈਆਂ ਹਨ।
ਹੁਣ ਬਹੁਤੇ ਘਰ ਪੱਕੇ ਹਨ, ਜਿਨ੍ਹਾਂ ਵਿੱਚ ਰਸੋਈਆਂ ਵੀ ਪੱਕੀਆਂ ਬਣੀਆਂ ਹੋਈਆਂ ਹਨ।
ਹੁਣ ਜੇਕਰ ਕਿਸੇ ਘਰ ਵਿੱਚ ਓਟੇ ਬਣੇ ਵੀ ਹੋਏ ਹਨ, ਉਹ ਪੱਕੇ ਬਣੇ ਹੋਏ ਹਨ।
ਹੁਣ ਜੇਕਰ ਕਿਸੇ ਘਰ ਵਿੱਚ ਓਟੇ ਬਣੇ ਵੀ ਹੋਏ ਹਨ, ਉਹ ਪੱਕੇ ਬਣੇ ਹੋਏ ਹਨ।
ਕੱਚੀ ਮਿੱਟੀ ਦੀ ਮਹਿਕ ਵਾਲੇ ਬਣੇ ਓਟੇ ਹੁਣ ਸਿਰਫ ਮਾਨਸਾ, ਬਠਿੰਡਾ, ਮੁਕਤਸਰ ਅਤੇ ਫਿਰੋਜ਼ਪੁਰ ਜ਼ਿਲ੍ਹਿਆਂ ਵਿੱਚ ਰਹਿੰਦੇ ਹਨ, ਕੁਝ ਗਰੀਬ ਪਰਿਵਾਰਾਂ ਵਿੱਚ ਹੀ ਮਿਲਦੇ ਹਨ।
ਕੱਚੀ ਮਿੱਟੀ ਦੀ ਮਹਿਕ ਵਾਲੇ ਬਣੇ ਓਟੇ ਹੁਣ ਸਿਰਫ ਮਾਨਸਾ, ਬਠਿੰਡਾ, ਮੁਕਤਸਰ ਤੇ ਫਿਰੋਜ਼ਪੁਰ ਜ਼ਿਲ੍ਹਿਆਂ ਵਿੱਚ ਰਹਿੰਦੇ ਹਨ। ਕੁਝ ਗਰੀਬ ਪਰਿਵਾਰਾਂ ਵਿੱਚ ਹੀ ਮਿਲਦੇ ਹਨ।
ਸੋ ਧੰਨਵਾਦ ਜੀ।
ਸੋ ਧੰਨਵਾਦ ਜੀ।